ਸਿੱਖਾਂ ਦੇ ਬੱਚੇ ਹਨ, ਉਹ ਅੱਜ ਭਾਈ ਅਮ੍ਰਿਤਪਾਲ ਨਾਲ ਆਪਾਂ ਤੁਰੇ ਆ ਤੇ ਆਪਾਂ ਤਕੜੇ ਹੋ ਕੇ ਭਾਈ ਅਮ੍ਰਿਤਪਾਲ ਨੂੰ ਆਪਣੇ ਨਗਰ ਚੋਂ ਮੈਂ ਕਹਿੰਦਾ ਡਬਲ ਟਰਬਲ ਵੋਟਾਂ ਤੇ ਜਿਤਾ ਕੇ ਭੇਜੀਏ। ਜੇ ਮੰਨ ਲਓ ਪੰਦਰਾਂ ਦੋ ਹਜ਼ਾਰ ਵੋਟ ਪੈਂਦੀ ਹੈ ਨਾ, ਪੰਦਰਾਂ ਸੌ ਦੋ ਹਜ਼ਾਰ, ਤੇ ਉਹਦੇ ਵਿੱਚ ਇਕੱਲੇ ਦੀ ਪੰਦਰਾਂ ਸੌ ਹੋਵੇ ਤੇ ਬਾਕੀ ਸਾਰਿਆਂ ਦੀ ਪੰਜ ਸੌ ਹੋਵੇ। ਇਹ ਮੇਰੀ ਬੇਨਤੀ ਹੈ। ਤੇ ਆਪਾਂ ਮਾਲਕ ਅੱਗੇ ਅਰਦਾਸ ਵੀ ਕਰਨੀ ਹੈ ਵੀ ਪੰਜ ਗੁਣਾਂ ਦੇ ਵਿੱਚੋਂ ਨਾ ਪੰਜਵਾਂ ਹਿੱਸਾ ਉਹਨਾਂ ਦਾ ਹੋਵੇ ਤੇ ਚਾਰ ਹਿੱਸੇ ਇਕੱਲੇ ਭਾਈ ਅਮ੍ਰਿਤਪਾਲ ਦੇ ਹੋਣ ਆਪਣੇ ਨਗਰ, ਕਿਉਂਕਿ ਇਹ ਜ਼ਿੰਦਗੀ ਦੇ ਵਿੱਚ ਪਹਿਲਾ ਮੌਕਾ ਹੈ ਕਿ ਛੋਟੀ ਉਮਰ 'ਚ ਤੁਹਾਨੂੰ ਮਿਲ ਜਾਣਾ ਤੇ ਕਈਆਂ ਨੂੰ ਸਾਨੂੰ ਸੱਠਾਂ ਸਾਲਾਂ 'ਚ ਮਿਲਿਆ। ਮੈਂ ਤੁਹਾਨੂੰ ਅੱਗੇ ਬੇਨਤੀ ਕੀਤੀ ਸੀ ਵੀ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦਾ ਮਿਸ਼ਨ ਕੀ ਸੀ? ਉਹਨਾਂ ਦਾ ਮਿਸ਼ਨ ਸੀ ਜਿਹੜੇ ਸ਼ਹੀਦ ਹੋਏ ਪਰਿਵਾਰਾਂ ਦੇ ਬੱਚੇ ਆ, ਉਹਨਾਂ ਨੂੰ ਲੱਭ ਕੇ ਉਹਨਾਂ ਦੀਆਂ ਲਾਸ਼ਾਂ ਲੱਭਣੀਆਂ, ਉਹਨਾਂ ਦਾ ਕਿੱਥੇ ਸ਼ਹੀਦ ਕੀਤੇ ਗਏ, ਕਿਸ ਤਰ੍ਹਾਂ ਕੀਤੇ ਗਏ, ਉਹ ਸਾਰਾ ਮਿਸ਼ਨ ਉਹਨਾਂ ਨੇ ਪੁਗਾਇਆ। ਉਹ ਸਾਡੇ ਵਿੱਚ ਨਹੀਂ ਰਹੇ, ਪਰ ਅੱਜ ਉਹਨਾਂ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਜੀ ਖਾਲੜਾ ਭਾਈ ਅਮ੍ਰਿਤਪਾਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਲੱਗੇ ਆ। ਤਕੜੇ ਹੋ ਕੇ ਆਪਾਂ ਵੀਰ ਜੀ ਇਸ ਭਾਈ ਅਮ੍ਰਿਤਪਾਲ ਸਿੰਘ ਦਾ ਸਾਥ ਦੇਣਾ ਹੈ, ਜਿਹਨੇ ਸਾਡੇ ਬੱਚਿਆਂ ਨੂੰ ਸਿਰਫ ਅੰਮ੍ਰਿਤ ਛਕਾਇਆ ਹੈ, ਕੋਈ ਕਤਲ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ, ਸਿਰਫ ਬਿਨਾਂ ਵਜ੍ਹਾ ਸਾਡੇ ਉਸ ਵੀਰ ਬੱਚੇ ਨੂੰ ਅੰਦਰ ਭੇਜਿਆ ਗਿਆ ਹੈ। ਤੇ ਮੈਂ ਮਾਲਕ ਅੱਗੇ ਅਰਦਾਸ ਕਰਦਾ ਹਾਂ ਕਿ ਮਾਲਕਾ, ਸਭ ਤੋਂ ਵੱਧ ਵੋਟਾਂ ਤੇ ਤੇ ਸਭ ਤੋਂ ਜ਼ਿਆਦੀਆਂ ਵੋਟਾਂ ਤੇ, ਸਭ ਤੋਂ ਜ਼ਿਆਦੀਆਂ ਦਾ ਮਤਲਬ ਵੀ ਜਿੰਨੀਆਂ ਸਾਰੇ ਦੇਸ਼ 'ਚ ਵੋਟਾਂ ਪੈਣ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦੀਆਂ ਅਮ੍ਰਿਤਪਾਲ ਦੀਆਂ ਵੱਧ ਵੋਟਾਂ ਹੋਣ ਦੂਜੇ ਕੈਂਡੀਡੇਟਾਂ ਤੋਂ, ਵੀ ਸਾਰਿਆਂ ਤੋਂ ਪਹਿਲੇ ਨੰਬਰ ਤੇ ਪੂਰੇ ਦੇਸ਼ ਦੇ ਵਿੱਚ ਆਵੇ ਤੇ ਫੇਰ ਆਪਣਾ ਹੱਕ ਬਣਦਾ। ਕਿਉਂਕਿ ਜਿੱਤਿਆ ਤੇ ਮੈਨੂੰ ਪਤਾ ਪਿਆ ਹੈ, ਪਰ ਜਿੱਤ ਜਿਹੜੀ ਆ ਉਹ ਥੋੜੀਆਂ ਵੋਟਾਂ ਨਾਲ ਹੋਣੀ ਕੁਛ ਹੋਰ ਗੱਲ ਆ, ਪਰ ਉਹਨੂੰ ਵੱਡੀ ਵੱਡੀ ਲੀਡ ਦੇ ਵਿੱਚ ਲੈ ਆਉਣਾ ਕਿ ਇੰਨੀ ਵੱਡੀ ਲੀਡ ਹੋ ਜਾਏ ਕਿ ਜਿਹੜਾ ਪੂਰਾ ਦੇਸ਼ ਆ ਉਹ ਵੇਖੇ ਵੀ ਆਹ ਇੱਕ ਐਮਪੀ ਆ ਜਿਹੜਾ ਤਿੰਨ ਲੱਖ ਦੀਆਂ ਵੋਟਾਂ ਤੇ ਜਿੱਤ ਕੇ ਆਇਆ, ਜਿਹੜਾ ਚਾਰ ਲੱਖ ਦੀ ਵੋਟ ਨਾਲ ਜਿੱਤ ਗਿਆ। ਉਸ ਤਰ੍ਹਾਂ ਦੇ ਪੰਜ ਵੋਟਾਂ ਨਾਲ ਵੀ ਐਮਪੀ ਜਿੱਤਿਆ ਐਮਪੀ ਬਣ ਜਾਣਾ, ਦੋ ਵੋਟਾਂ ਨਾਲ ਐਮਪੀ ਜਿੱਤਿਆ ਵੀ ਐਮਪੀ ਬਣ ਜਾਣਾ, ਇੱਕ ਵੋਟ ਨਾਲ ਐਮਪੀ ਜਿੱਤਿਆ ਵੀ ਐਮਪੀ ਬਣ ਜਾਣਾ, ਪਰ ਤਿੰਨ ਤੋਂ ਚਾਰ ਲੱਖ ਵੋਟ ਆਪਣੇ ਹਲਕੇ ਚੋਂ ਵੱਧ ਜਿੱਤ ਕੇ ਜਾਵੇ ਤੇ ਪੂਰੇ ਦੇਸ਼ ਦੇ ਵਿੱਚ ਉਹਦੀ ਜਿਹੜੀ ਵੋਟ ਆ ਮੋਦੀ ਨਾਲੋਂ ਆ ਦੂਜਿਆਂ ਤੀਜਿਆਂ ਨਾਲੋਂ ਵੱਧ ਹੋਵੇ। ਇਹ ਮੇਰੀ ਬੇਨਤੀ ਆ ਭਰਾਓ, ਇਸ ਤਰੀਕੇ ਨਾਲ ਆਪਾਂ ਤਕੜੇ ਹੋ ਕੇ ਨਾ ਭਾਈ ਅਮਰਤ ਸਿੰਘ ਪਾਲ ਸਿੰਘ ਖਾਲਸਾ ਨੂੰ ਵੋਟ ਪਾਉਣੀ ਆ। ਤੇ ਇਹ ਵੋਟ ਜਿਹੜੀ ਆ ਤੁਹਾਡੀ ਨਾ ਪੂਰੇ ਪੰਜਾਬ ਦੀ ਹਿਸਟਰੀ ਜਿਹੜੀ ਲਿਖਣ ਜਾ ਰਹੀ ਹੈ। ਇੱਕ ਹਿਸਟਰੀ ਆਪਾਂ ਲਿਖ ਕੇ ਆਏ ਆ ਕਦੋਂ? ਜਦੋਂ ਦਿੱਲੀ ਅੰਦੋਲਨ ਤੁਸੀਂ ਜਿੱਤ ਕੇ ਆਏ।
ਹਾਂ, ਇੱਕ ਜਿਹੜੀ ਤੁਸੀਂ ਹਿਸਟਰੀ ਲਿਖੀ ਹੈ ਨਾ, ਉਹ ਲਿਖੀ ਹੈ ਦਿੱਲੀ, ਜਿਹੜਾ ਤੁਸੀਂ ਅੰਦੋਲਨ ਜਿੱਤਿਆ ਹੈ। ਤੇ ਦੂਜੀ ਹਿਸਟਰੀ ਤੁਸੀਂ ਮਾਝੇ ਦੇ ਲੋਕੋ, ਖਾਸ ਕਰਕੇ ਸ੍ਰੀ ਖਡੂਰ ਸਾਹਿਬ ਹਲਕੇ ਦੇ ਲੋਕੋ, ਤੁਸੀਂ ਹਿਸਟਰੀ ਪੇਸ਼ ਕਰਨੀ ਹੈ। ਤੇ ਉਸ ਹਿਸਟਰੀ ਦੇ ਵਿੱਚ ਜਿਸ ਤਰ੍ਹਾਂ ਦੇ ਨਾ ਕੋਈ ਸਮੁੰਦਰ ਦੇ ਵਿੱਚੋਂ ਚਿੜੀ ਚੁੰਝ ਭਰ ਲਵੇ ਤੇ ਚਿੜੀ ਦੀ ਚੁੰਝ ਜਿੰਨਾ ਹਿੱਸਾ ਪਾਉਣਾ ਹੈ। ਇਹ ਬੜਾ ਵੱਡਾ ਸਮੁੰਦਰ ਆ, ਪਰ ਇੱਕ ਵੋਟ ਨਾਲ ਓਨਾ ਹਿੱਸਾ ਪੈਣਾ ਹੈ। ਪਰ ਜੇ ਇੰਨੀਆਂ ਚਿੜੀਆਂ ਰਲ ਜਾਣ, ਸੱਤ ਅੱਠ ਲੱਖ ਚਿੜੀਆਂ, ਤੇ ਵੱਡਾ ਸਮੁੰਦਰ ਬਣਾ ਦਿੰਦੀਆਂ। ਆਪਾਂ ਉਹ ਸਮੁੰਦਰ ਬਣਾਉਣਾ ਹੈ। ਭਾਈ ਅਮਰਤ ਸਿੰਘ ਪਾਲ ਸਿੰਘ ਖਾਲਸਾ ਨੂੰ ਬੜਾ ਤਗੜਾ ਸਮੁੰਦਰ ਬਣਾ ਕੇ ਇੱਥੋਂ ਭੇਜਣਾ ਹੈ। ਐਮਪੀ ਜਿਤਾ ਕੇ ਨਹੀਂ ਭੇਜਣਾ, ਸਮੁੰਦਰ ਬਣਾ ਕੇ ਭੇਜਣਾ ਹੈ ਵੀ ਵਾਕਿਆ ਹੀ ਸਾਡੇ ਇਲਾਕੇ ਚੋਂ ਇੰਨੀਆਂ ਵੋਟਾਂ ਵੱਧ ਲੈ ਕੇ ਜਿੱਤ ਕੇ ਆਇਆ। ਮੈਂ ਫੇਰ ਬੇਨਤੀ ਕਰਾਂ, ਜਿਹੜੇ ਮੇਰੇ ਵੀਰ ਬਾਹਰ ਖੜੇ ਆ ਨਾ, ਜ਼ਰੂਰ ਉਹਨਾਂ ਨੂੰ ਬੇਨਤੀ ਆ, ਵੇਖੋ ਮੇਰੇ ਵੀਰੋ, ਪਹਿਲਵਾਨ ਕੇ।